ਨੂੰ ਸਮਝਣਾ ਤੇ ਬਹੁਤ ਔਖਾ ਨਾ। ਕੁਦਰਤ ਨੇ ਆਪਣਾ ਭਾਣਾ ਜਿਹੜਾ ਹੈ ਉਹ ਸਭ ਤੇ ਵਰਤਾਉਣਾ ਹੈ। ਕੁਦਰਤ ਨੇ ਹਰ ਇੱਕ ਤੇ ਆਪਣਾ ਕੰਮ ਕਰਨਾ ਹੈ, ਲੇਕਿਨ ਗੁਰੂ ਤੇ ਨਹੀਂ ਕਰਨਾ। ਗੁਰੂ ਦੇ ਕਹਿਣੇ 'ਚ ਆ। ਦੇਖੋ, ਇੰਨੀ ਪਾਤਸ਼ਾਹ ਦੀ ਕਦਰ ਕਰਦੀ ਹੋਵੇ ਕੁਦਰਤ, ਉਹਦੇ ਵੱਸ ਵਿੱਚ ਹੋਵੇ, ਕਹਿਣੇ ਤੇ ਚੱਲੇ ਕੁਦਰਤ, ਤੇ ਉਹਦੇ ਨਾਲ ਐਡਾ ਵੱਡਾ ਪਿਆਰ ਕਰਨਾ। ਪਿਆਰਿਓ, ਇੱਕ ਉਦਾਹਰਨ ਦੇ ਕੇ ਸਮਝਾਵਾਂ ਤੁਹਾਨੂੰ ਥੋੜ੍ਹੀ ਜਿਹੀ ਗੱਲ। ਇੱਕ ਮਾਲਕ ਹੈ, ਇੱਕ ਨੌਕਰ ਆ। ਇੱਕ ਮਾਲਕ ਆ, ਇੱਕ ਨੌਕਰ ਆ। ਨੌਕਰ ਬੜਾ ਵਫ- ਵਫਾਦਾਰੀ ਦੇ ਨਾਲ ਕੰਮ ਕਰਦਾ ਹੈ, ਬਹੁਤ ਵਫਾਦਾਰੀ ਨਾਲ ਕੰਮ ਕਰਦਾ ਹੈ ਤੇ ਪਿਆਰ ਵੀ ਬੜਾ ਰੱਖਦਾ ਹੈ ਆਪਣੇ ਮਾਲਕ ਦੇ ਨਾਲ। ਤੇ ਕਦੇ ਹੋ ਹੀ ਨਹੀਂ ਸਕਦਾ ਕਿ ਮਾਲਕ ਉਹਦੇ ਵਾਸਤੇ ਕੁਛ ਨਾ ਸੋਚੇ। ਕਦੇ ਇਹ ਗੱਲ ਹੋ ਹੀ ਨਹੀਂ ਸਕਦੀ ਕਿ ਮਾਲਕ ਉਹਦੇ ਨਾਲ ਪਿਆਰ ਨਾ ਕਰੇ। ਸੁਭਾਵਿਕ ਗੱਲ ਹੈ, ਕਰਨਾ ਪਊਗਾ ਨੂੰ। ਜਦੋਂ ਨੌਕਰ ਪਿਆਰ ਕਰਦਾ ਹੈ ਤੇ ਸੁਭਾਵਿਕ ਹੀ ਮਾਲਕ ਨੂੰ ਪਿਆਰ ਕਰਨਾ ਪਊਗਾ। ਇਹ ਛੋਟੇ ਛੋਟੇ ਨੁਕਤੇ ਆ ਪਿਆਰਿਓ, ਰੱਬੀ ਗੁਣ ਹੈ, ਇਹਦਾ ਕਹਿ ਲਈਏ ਅਸੀਂ। ਹੁਣ ਜਿਹੜੀ ਕੁਦਰਤ ਉਹ ਗੁਰੂ ਦੇ ਮੁੱਠੀ ਵਿੱਚ ਸੀਗੀ, ਉਹਦਾ ਕਹਿਣਾ ਮੰਨਦੀ ਸੀ ਤੇ ਪਿਆਰ, ਆਪਾਂ ਗੱਲ ਕਰਦੇ ਹਾਂ ਪਿਆਰ ਦੀ, ਵੀ ਸੱਤਵੇਂ ਪਾਤਸ਼ਾਹ ਜਿਹੜੇ ਬਾਅਦ ਵਿੱਚ ਛੇਵੇਂ ਸੱਤਵੇਂ ਪਾਤਸ਼ਾਹ ਬਾਅਦ 'ਚ ਜਿਹੜੇ ਬਣੇ, ਹਰ ਰਾਏ ਸਾਹਿਬ ਸੀ ਉਹਨਾਂ ਦਾ ਨਾਮ ਪਹਿਲਾਂ, ਚੋਲੇ ਦੇ ਨਾਲ ਫੁੱਲ ਟੁੱਟ ਗਿਆ। ਬਗੀਚੇ ਵਿੱਚ ਲੰਘਦੇ ਲੰਘਦੇ ਚੋਲੇ ਦਾ ਅੜ ਕੇ ਚੋਲੇ ਨਾਲ ਤੇ ਫੁੱਲ ਟੁੱਟ ਗਿਆ। ਤੇ ਦੇਖੋ ਕੁਦਰਤ ਨਾਲ ਪਿਆਰ, ਆਪਣੇ ਲੜਕੇ ਨੂੰ ਹਰ ਰਾਏ ਨੂੰ ਕਹਿਣ ਲੱਗੇ ਛੇਵੇਂ ਪਾਤਸ਼ਾਹ ਹਰਗੋਬਿੰਦ ਸਾਹਿਬ ਜੀ ਮਹਾਰਾਜ ਕਹਿਣ ਲੱਗੇ, ਪੁੱਤਰਾ ਜੇ ਚੋਲੇ ਵੱਡੇ ਪਾਉਣੇ ਨਾ ਤੇ ਚੋਲਿਆਂ ਨੂੰ ਸੰਭਾਲ ਕੇ ਵੀ ਰੱਖਣਾ ਚਾਹੀਦਾ। ਆ ਫੁੱਲ ਦਾ ਕੀ ਕਸੂਰ ਜਿਹੜਾ ਫੁੱਲ ਤੋੜ ਦਿੱਤਾ, ਇਹਦਾ ਜੀਵਨ ਬਰਬਾਦ ਕਰਤਾ ਤੂੰ ਫੁੱਲ ਦਾ। ਕੁਦਰਤ ਨੇ ਇਹਨੂੰ ਫੁਲਾਇਆ, ਕੁਦਰਤ ਨੇ ਇਹਦੇ ਵਿੱਚ ਰਸ ਭਰਿਆ, ਸੁੰਦਰਤਾ ਭਰੀ, ਤੂੰ ਇਹਦਾ ਰਸ ਗਵਾਇਆ, ਇਹਦਾ ਸੁਹੱਪਣ ਗਵਾਇਆ, ਇਹਦਾ ਸਭ ਕੁਝ ਗਵਾਤਾ, ਇਹਦਾ ਦੱਸ ਕਸੂਰ ਕੀ ਸੀਗਾ? ਇੰਨਾ ਵੱਡਾ ਪਿਆਰ ਕੁਦਰਤ ਦੇ ਨਾਲ।
ਇਹ ਤਾਂ ਪਹਿਲਾਂ ਪਿਆਰੋ ਇੱਕ ਉਦਾਹਰਨ ਦੇ ਆਪਾਂ ਲਈ ਕਿ ਗੱਲ ਦੀ ਸਾਨੂੰ ਥੋੜ੍ਹੀ ਸਮਝ ਆ ਜਾਵੇ। ਹੁਣ ਆਪਾਂ ਗੱਲ ਕਰੀਏ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ। ਇੱਕ ਕੁਦਰਤ ਪਿਆਰੋ ਇੱਕ ਹਿੱਸਾ ਹੈ ਨਾ ਕੁਦਰਤ ਦਾ, ਤੇ ਇੱਕ ਹਿੱਸਾ ਹੈ ਖੰਡਾਂ ਬ੍ਰਹਮੰਡਾਂ ਵਿੱਚ ਦੇ ਜਿਹੜੇ ਮਾਲਕ ਅਸੀਂ ਕਹਿੰਦੇ ਹਾਂ ਵੀ ਖੰਡਾਂ ਬ੍ਰਹਮੰਡਾਂ ਦੇ ਮਾਲਕ ਨੇ ਸਤਿਗੁਰੂ ਗੁਰੂ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ। ਤੇ ਉਹ ਜਿਹੜਾ ਸਾਡਾ ਖੰਡ ਆ, ਇੱਥੇ ਜਿਹੜੀ ਕੁਦਰਤ ਕੰਮ ਕਰ ਰਹੀ ਆ, ਉਹ ਵੀ ਉਹਦੇ ਨਾਲ ਬਹੁਤ ਵੱਡਾ ਪਿਆਰ ਕਰਦੇ ਆ, ਉਹਦੇ ਨਾਲ ਬਹੁਤ ਵੱਡਾ ਪਿਆਰ ਕਰਦੇ ਆ। ਫਿਰ ਜੰਗ ਯੁੱਧ ਹੋਏ ਤੇ ਜੰਗਾਂ ਯੁੱਧਾਂ 'ਚ ਕੀ ਹੁੰਦਾ, ਕਤਲੇਆਮ ਹੀ ਹੁੰਦੀ ਨਾ, ਸਾਦੀ ਜਿਹੀ ਗੱਲ ਇਹ ਤਾਂ। ਹੁਣ ਕੁਦਰਤ ਦੇ ਅਨੁਸਾਰ ਸੰਸਾਰ ਤੋਂ ਜਾਣਾ ਸੀ ਜਿਨ੍ਹਾਂ ਲੋਕਾਂ ਨੇ, ਬਹਾਨਾ ਲੜਾਈ ਦਾ, ਯੁੱਧ ਦਾ, ਜੰਗ ਦਾ ਬਣਨਾ ਸੀ। ਇੰਨੇ ਪਿਆਰ ਦੇ ਨਾਲ ਵਾਰ ਕਰਦੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਹੱਸ ਕੇ, ਜਿੱਦਾਂ ਛੇਵੇਂ ਪਾਤਸ਼ਾਹ ਨੇ ਹੱਸ ਕੇ ਵਾਰ ਕੀਤਾ ਨਾ ਪੈਂਡੇ ਖਾਂ ਤੇ, ਤਿੰਨ ਵਾਰ ਉਹਨੂੰ ਕਰਨ ਵਾਸਤੇ ਕਿਹਾ। ਤੇ ਹੁਣ ਕਹਿੰਦੇ ਪੁੱਤਰਾ ਵਾਰ ਏਦਾਂ ਨਹੀਂ ਏਦਾਂ ਕਰੀਦਾ, ਇੱਕੇ ਵਾਰ ਦੇ ਨਾਲ ਧਰਤੀ ਤੇ ਸੁੱਟ ਦਿੱਤਾ। ਕਿੰਨਾ ਪਿਆਰ ਕੀਤਾ ਕੁਦਰਤ ਨਾਲ। ਕੁਦਰਤ ਦੇ ਅਸੂਲਾਂ ਅਨੁਸਾਰ ਪੈਂਡੇ ਖਾਨ ਨੇ ਜਾਣਾ ਸੀ, ਪਰ ਗੁੱਸੇ ਨਾਲ ਨਹੀਂ ਭੇਜਿਆ, ਕੁਦਰਤ ਦਾ ਸਤਿਕਾਰ ਕੀਤਾ ਵੀ ਜਾਣਾ ਤਾਂ ਹੈ ਪਰ ਪਿਆਰ ਦੇ ਨਾਲ। ਪੁੱਤਰ ਕਹਿਣਾ ਕੋਈ ਛੋਟੀ ਜਿਹੀ ਗੱਲ ਆ? ਕਿਸੇ ਨੂੰ ਪੁੱਤਰ ਕਹਿਣਾ ਕੋਈ ਛੋਟੀ ਜਿਹੀ ਗੱਲ ਤਾਂ ਨਹੀਂ ਪਿਆਰੋ। ਪੁੱਤਰ ਕਹਿ ਕੇ ਵੀ ਬਾਹਰ ਏਦਾਂ ਨਹੀਂ ਏਦਾਂ ਕਰੀਦਾ, ਉਹਨੂੰ ਸਿੱਖਿਆ ਦਿੱਤੀ ਭਾਵ ਵੀ ਅਗਲਾ ਜਨਮ ਤੈਨੂੰ ਮਿਲੇ ਤੇ ਖੁਸ਼ ਖੁਸ਼ੀ ਖੁਸ਼ੀ ਦੇ ਨਾਲ, ਉਤਸ਼ਾਹ ਦੇ ਨਾਲ ਜਿਹੜਾ ਵੀ ਕੰਮ ਇੱਥੋਂ ਸਾਨੂੰ ਰੱਬੀ ਗੁਣ ਮਿਲਦਾ ਵੀ ਕੋਈ ਵੀ ਕੰਮ ਅਸੀਂ ਕਰੀਏ ਸ਼ਾਂਤੀ ਦੇ ਨਾਲ, ਪਿਆਰ ਦੇ ਨਾਲ, ਉਤਸ਼ਾਹ ਦੇ ਨਾਲ ਕਰੀਏ। ਰੱਬੀ ਗੁਣ ਤੋਂ ਸਾਨੂੰ ਲੱਭਣਾ ਪਊ ਨਾ ਵਿੱਚੋਂ ਵੀ ਇਹਦੇ ਵਿੱਚੋਂ ਸਾਨੂੰ ਕੀ ਰੱਬੀ ਗੁਣ ਮਿਲਿਆ। ਤੇ ਗੁਰੂ ਗੋਬਿੰਦ ਸਿੰਘ ਦੇ ਸਮੇਂ ਤੇ ਤਾਂ ਉਹਨਾਂ ਦੀ ਕਮਾਲ ਹੀ ਕਰਤੀ ਕੁਦਰਤ ਨੇ। ਜਿਹੜੇ ਮਾਰਨ ਵਾਸਤੇ ਆਉਂਦੇ ਸੀਗੇ ਵੀ ਅੱਜ ਜੀਂਦੇ ਨੂੰ ਜਾਂ ਤਾਂ ਫੜ ਕੇ ਲਿਆਵਾਂਗੇ, ਕੈਦ ਕਰਕੇ ਲਿਆਵਾਂਗੇ, ਜਾਂ ਉਹਨੂੰ ਮਰੇ ਦਾ ਸੀਸ ਲੈ ਕੇ ਔਰੰਗਜ਼ੇਬ ਦੇ ਦਰਬਾਰ ਵਿੱਚ ਪੇਸ਼ ਕਰਾਂਗੇ। ਜਿਹੜੇ ਸਹੁੰ ਖਾ ਕੇ ਆਉਂਦੇ ਸੀ ਧਰਮ ਦੀ, ਜਿਹੜੇ ਧਰਮ ਦੀ ਸਹੁੰ ਖਾ ਕੇ ਆਉਂਦੇ ਸੀ, ਆਉਂਦਿਆਂ ਸਾਰੇ ਚੇਲੇ ਬਣ ਜਾਂਦੇ, ਪੈਰਾਂ ਤੇ ਡਿੱਗ ਜਾਂਦੇ। ਉਹ ਕੌਣ ਸੀ ਪੈਰਾਂ ਤੇ ਡਿੱਗਣ ਵਾਲਾ? ਉਹ ਸੀ ਕੁਦਰਤ ਪਿਆਰਿਓ, ਵੀ ਇਹਦੇ ਅੱਗੇ ਤੇ ਖੰਡ ਬ੍ਰਹਮੰਡ ਝੁਕਦੇ ਆ, ਤੂੰ ਇਹਨੂੰ ਮਾਰਨ ਵਾਸਤੇ ਆਇਆ। ਕੁਦਰਤ ਨੇ ਉਹਨਾਂ ਨੂੰ ਝੁਕਾਤਾ, ਉਹਦੇ ਅੱਗੇ ਝੁਕਾਤਾ। ਉਹਨਾਂ ਨੇ ਗੁਰੂ ਗੋਬਿੰਦ ਸਿੰਘ ਨੇ ਵੀ ਪਿਆਰ ਦੇ ਨਾਲ ਗੱਲ ਨਾਲ ਨਾਲ ਲਾ ਲਿਆ। ਉਹਨਾਂ ਮਨ 'ਚ ਵੈਰ ਨਹੀਂ ਸਮਝਿਆ, ਦ્વੈਤ ਨਹੀਂ ਸਮਝੀ, ਈਰਖਾ ਨਹੀਂ ਕੀਤੀ ਵੀ ਇਹ ਤਾਂ ਆਇਆ ਤੇ ਮੈਨੂੰ ਮਾਰਨ ਵਾਸਤੇ ਸੀ, ਮੈਂ ਇਹਨੂੰ ਗੱਲ ਵਿੱਚ ਗੱਲ ਵਕੜੀ 'ਚ ਕਿਉਂ ਲਾਵਾਂ, ਮੈਨੂੰ ਆਪਣੇ ਪੁੱਤਰਾਂ ਦਾ ਦਰਜਾ ਕਿਉਂ ਦੇਵਾਂ। ਇੱਕ ਪੁਰਾਣੀ ਘਟਨਾ ਮੈਨੂੰ ਯਾਦ ਆ ਗਈ ਕੁਦਰਤ ਦੀ। ਜਦੋਂ ਪ੍ਰਕਾਸ਼ ਹੋਇਆ ਨਾ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਇਸ ਧਰਤੀ ਤੇ, ਤੇ ਤੁਹਾਨੂੰ ਸਭ ਨੂੰ ਪਤਾ ਹੈ ਕਿ ਉਹਨਾਂ ਦਾ ਪ੍ਰਕਾਸ਼ ਬਹੁਤ ਪਵਿੱਤਰ ਜਗ੍ਹਾ, ਜਿੱਥੇ ਬਹੁਤ ਰਿਸ਼ੀਆਂ ਮੁਨੀਆਂ ਨੇ ਵੀ ਤਪੱਸਿਆ ਕੀਤੀ ਸੀ। ਧੰਨ ਗੁਰੂ ਨਾਨਕ ਸਾਹਿਬ ਵੀ ਉੱਥੇ ਗਏ ਸੀ, ਉਹਨਾਂ ਨੇ ਵੀ ਕੁਝ ਸਮਾਂ ਉੱਥੇ ਬਤੀਤ ਕੀਤਾ ਸੀ ਪਟਨਾ ਸਾਹਿਬ। ਉਸ ਪਵਿੱਤਰ ਧਰਤੀ ਤੇ ਪ੍ਰਕਾਸ਼ ਹੋਇਆ, ਭਾਵ ਜਨਮ ਕਹਿ ਲਈਏ ਹੋਇਆ। ਜਦੋਂ ਜਦੋਂ ਜਿਸ ਟਾਈਮ ਹੀ ਹੋਇਆ ਨਾ, ਜਨਮ ਹੋਇਆ, ਪ੍ਰਕਾਸ਼ ਹੋਇਆ, ਤੇ ਉਹ ਪ੍ਰਕਾਸ਼ ਪਿਆਰਿਓ ਜਾਂਦਾ ਕਿੱਥੇ ਆ? ਉਹ ਜਾਂਦਾ ਰੱਬ ਦੇ ਪਿਆਰਿਆਂ ਦੇ ਕੋਲ। ਰੱਬ ਦਾ ਪ੍ਰਕਾਸ਼ ਜਿਹੜਾ ਹੈ ਉਹ ਰੱਬ ਦੇ ਪਿਆਰਿਆਂ ਦੇ ਕੋਲ ਹੀ ਜਾਂਦਾ ਸਭ ਤੋਂ ਪਹਿਲਾਂ। ਘੜਾਮ ਪਿੰਡ ਦਾ ਬਾਬਾ ਭੀਖਮ ਸ਼ਾਹ, ਰੱਬ ਦਾ ਬਹੁਤ ਪਿਆਰਾ, ਉਹ ਪ੍ਰਕਾਸ਼ ਜਦੋਂ ਜਾ ਕੇ ਗੁਰੂ ਗੋਬਿੰਦ ਸਿੰਘ ਦੇ ਜਨਮ ਦਾ ਪ੍ਰਕਾਸ਼, ਜਿਹੜਾ ਜਿਹਨੂੰ ਅਸੀਂ ਪ੍ਰਕਾਸ਼ ਦਿਹਾੜਾ ਕਹਿੰਦੇ ਹਾਂ, ਉਹ ਪ੍ਰਕਾਸ਼ ਜਦੋਂ ਜਾ ਕੇ ਪਿਆ ਨਾ ਭੀਖਮ ਸ਼ਾਹ ਦੇ, ਉਹਨੂੰ ਇੱਕਦਮ ਪਤਾ ਲੱਗਾ ਵੀ ਆਹ ਚਾਨਣ, ਆਹ ਪ੍ਰਕਾਸ਼ ਕਿੱਥੋਂ? ਸ਼ਾਇਦ ਹੋ ਸਕੇ, ਹੋ ਸਕਦਾ ਅਸੀਂ ਵੀ ਉੱਥੇ ਹੋਈਏ, ਪਰ ਗਰੰਟੀ ਗਰੰਟੀ ਤੇ ਨਹੀਂ ਨਾ, ਹੋ ਸਕਦਾ ਅਸੀਂ ਉੱਥੇ ਹੋਈਏ, ਸਾਡੇ ਤੋਂ ਪ੍ਰਕਾਸ਼ ਨਹੀਂ ਆਇਆ। ਕਿਉਂ? ਸਾਡੇ ਜਨ ਕਈ ਜਨਮਾਂ ਦੀ ਮੈਲ ਲੱਗੀ ਹੋਈ ਸੀ, ਉਹ ਪ੍ਰਕਾਸ਼ ਮੈਲ ਤੇ ਪੈਂਦਾ ਗਿਆ ਬਸ।
ਜਿੰਨਾ ਚਿਰ ਉਹ ਮੈਲ ਦੀ ਪਰਤ ਜੰਮੀ ਆ ਕਈਆਂ ਜਨਮਾਂ ਦੀ, ਉਸ ਪ੍ਰਕਾਸ਼ ਦਾ ਸਾਨੂੰ ਕਿੱਥੋਂ ਪਤਾ ਲੱਗਣਾ ਸੀਗਾ? ਪ੍ਰਕਾਸ਼ ਤੇ ਹਮੇਸ਼ਾ ਪੈਣਾ ਉੱਤੇ ਹੀ ਜਿੱਥੇ ਸਾਫ਼ ਸੀਗਾ ਮਨ, ਜਿਹਦਾ ਮਨ ਸਾਫ਼ ਸੀਗਾ, ਪ੍ਰਕਾਸ਼ ਉੱਤੇ ਉਸੇ ਟਾਈਮ ਪਹੁੰਚ ਗਿਆ। ਤੇ ਹੁਣ ਸਮਾਂ ਹੋ ਗਿਆ ਨਮਾਜ਼ ਦਾ, ਕਿਉਂਕਿ ਭਿੱਖਨ ਸ਼ਾਹ ਮੁਸਲਮਾਨ ਫਕੀਰ ਸੀਗੇ। ਨਮਾਜ਼ ਦਾ ਸਮਾਂ ਹੋਇਆ, ਨਮਾਜ਼ ਤੋਂ ਬਾਅਦ ਨਮਸਕਾਰ ਕਰਨੀ ਸੀ, ਸਜਦਾ ਜਿਹਨੂੰ ਉਹ ਸਜਦਾ ਕਹਿੰਦੇ ਨੇ, ਉਹ ਕਰਨ ਕਰਨ ਦਾ ਸੀਗਾ। ਹੁਣ ਅੱਗੇ ਲਹਿੰਦੇ ਨੂੰ ਕਰਦੇ ਸੀ, ਕਿਉਂਕਿ ਲਹਿੰਦਾ ਮੱਕਾ, ਮੱਕਾ ਜਿਹੜਾ ਉਹ ਲਹਿੰਦੇ ਵਿੱਚ ਆ। ਤੇ ਮੁਸਲਮਾਨ ਕੋਈ ਹੋਵੇ ਅੱਜ ਵੀ ਉਹ ਨਮਾਜ਼ ਪੜ੍ਹਦਿਆਂ ਪੱਛਮ ਵੱਲ ਨੂੰ ਨਮਸਕਾਰ ਕਰਦਾ ਹੈ ਜਦੋਂ ਨਮਾਜ਼ ਪੜ੍ਹਦਾ ਹੈ। ਤੇ ਉਹ ਜਦੋਂ ਨਮਾਜ਼ ਦੀ ਸਮਾਪਤੀ ਹੁੰਦੀ ਨਾ, ਜਿੱਦਾਂ ਆਪਾਂ ਅਰਦਾਸ ਕਰਕੇ ਮੱਥਾ ਟੇਕਦੇ ਹਾਂ, ਇੱਦਾਂ ਉਹ ਵੀ ਉਹਨਾਂ ਦੀ ਨਮਾਜ਼ ਹੈ। ਨਮਾਜ਼ ਪੜ੍ਹ ਕੇ ਜਦੋਂ ਮੱਥਾ ਟੇਕਦੇ ਤਾਂ ਲਹਿੰਦੇ ਤੋਂ ਟੇਕਦੇ ਆ।